ਕੇਂਦਰ ਦੀ ਮੋਦੀ ਸਰਕਾਰ ਵੱਲੋਂ ਤੀਜੀ ਪਾਰੀ ਦਾ ਅੱਜ ਜਿਹੜਾ ਪਹਿਲਾ ਬਜਟ ਪਾਸ ਕੀਤਾ, ਉਸ ਬਜਟ ਦੇ ਵਿੱਚ ਓਵਰਆਲ ਕੀ ਤਰਜੀਹਾਂ ਸਾਹਮਣੇ ਆਈਆਂ ਨੇ, ਕਿਹੜੇ ਕੇਂਦਰ ਸਰਕਾਰ ਦੇ ਇਰਾਦੇ, ਟੀਚੇ ਤੇ Punjab ਕਿੱਥੇ ਖੜਾ ਹੈ, ਇਹ ਸਾਰੇ ਮਾਮਲੇ ਸੰਬੰਧੀ ਸਾਡੇ ਨਾਲ ਖਾਸ ਤੌਰ ਤੇ ਜੁੜੇ ਨੇ ਉੱਘੇ ਅਰਥਸ਼ਾਸਤਰੀ ਤੇ ਪੰਜਾਬੀ ਯੂਨੀਵਰਸਿਟੀ ਪਟਿਆਲਾ ਦੇ ਸਾਬਕਾ ਪ੍ਰੋਫੈਸਰ ਡਾਕਟਰ ਰਣਜੀਤ ਸਿੰਘ ਘੁੰਮਣ ਜੀ। ਸੋ ਸਭ ਤੋਂ ਪਹਿਲਾਂ ਘੁੰਮਣ ਸਾਹਿਬ, ਚੈਨਲ e-Mission Punjabi ਵੱਲੋਂ ਤੁਹਾਡਾ ਸਵਾਗਤ, welcome.
Thank you ਜੀ, thank you.
Doctor ਸਾਹਿਬ, ਬੜੀ ਇਸ ਮੋਦੀ ਸਰਕਾਰ ਦਾ ਜਿਹੜਾ ਤੀਜੀ ਪਾਰੀ ਦੇ ਪਹਿਲੇ ਬਜਟ ਉੱਤੇ ਨਜ਼ਰਾਂ ਟਿਕੀਆਂ ਹੋਈਆਂ ਸੀ ਓਵਰਆਲ ਦੇਸ਼ ਵਾਸੀਆਂ ਦੀਆਂ, ਕਿਵੇਂ ਦੇਖਦੇ ਆ ਓਵਰਆਲ ਬਜਟ ਕਿਵੇਂ ਰਿਹਾ ਤੇ Punjab ਕਿੱਥੇ ਖੜਾ ਵਿਖਾਈ ਦੇ ਰਿਹਾ ਇਸ ਇਸ ਬਜਟ ਦੇ ਵਿੱਚ? ਜੀ।
ਦੇਖੋ ਭਿੰਡਰ ਸਾਹਿਬ, ਇਹਦੇ ਵਿੱਚ ਵਿੱਤ ਮੰਤਰੀ ਨੇ ਨੌ ਪ੍ਰਾਥਮਿਕਤਾਵਾਂ ਜਿਹੜੀਆਂ ਨੇ ਉਹ ਸੈੱਟ ਕੀਤੀਆਂ ਸਨ।
ਜੀ।
ਪਿਛਲੇ ਬਜਟ ਵਿੱਚ ਸੱਤ ਸੀ, ਇਸ ਵਿੱਚ ਨੌ ਸੀ, ਨੌ ਨੇ। ਤੇ ਇਹਨਾਂ ਨੌਵਾਂ ਵਿੱਚੋਂ ਜਿਹੜੇ ਪੰਜਾਬ ਪੰਜਾਬ ਦੇ ਸਪੈਸੀਫਿਕ ਜੇ ਆਪਾਂ ਦੇਖੀਏ ਤਾਂ ਪੰਜਾਬ ਸਪੈਸੀਫਿਕ ਤਾਂ ਕੋਈ ਗੱਲ ਨਜ਼ਰ ਨਹੀਂ ਆਉਂਦੀ। ਹਾਂ, ਖੇਤੀ ਦੇ ਵਿੱਚ ਉਤਪਾਦਕਤਾ ਵਧਾਉਣ ਦੀ ਗੱਲ ਕੀਤੀ ਗਈ ਹੈ, ਇਸੇ ਤਰ੍ਹਾਂ ਇੰਪਲੋਇਮੈਂਟ ਕ੍ਰੀਏਟ ਕਰਨ ਦੀ ਗੱਲ ਕੀਤੀ ਗਈ ਹੈ, ਲਘੂ ਤੇ ਛੋਟੇ ਉਦਯੋਗਾਂ ਦੀ ਗੱਲ ਕੀਤੀ ਗਈ ਹੈ, ਊਰਜਾ ਸਰੋਤ ਡਿਵੈਲਪ ਕਰਨ ਦੀ ਗੱਲ ਕੀਤੀ, ਸੂਰਜੀ ਊਰਜਾ ਜਿਹੜੀ ਹੈ, ਅਰਬਨ ਡਿਵੈਲਪਮੈਂਟ ਦੀ ਗੱਲ ਕੀਤੀ ਗਈ ਹੈ ਤੇ ਢਾਂਚਾਗਤ ਜਿਹੜੀ ਤਰੱਕੀ ਹੈ, ਇਨਫਰਾਸਟ੍ਰਕਚਰ, ਉਹਦੀ ਡਿਵੈਲਪਮੈਂਟ ਕੀਤੀ ਗਈ ਹੈ ਤੇ ਕੁਝ ਨੈਕਸਟ ਜਨਰੇਸ਼ਨ ਰਿਫਾਰਮਸ ਦੀ ਗੱਲ ਕੀਤੀ ਗਈ ਹੈ।
ਜੀ
ਔਰ ਇਹ ਸਾਰੇ ਕੁਛ ਲਈ ਜਿਹੜੇ ਬਜਟ ਰਾਸ਼ੀ ਰੱਖੀ ਗਈ ਹੈ ਉਹ ਅਠਤਾਲੀ ਪੁਆਇੰਟ ਇੱਕੀ ਲੱਖ ਕਰੋੜ ਰੱਖੀ ਗਈ ਹੈ ਤੇ ਉਹਦੇ ਵਿੱਚੋਂ ਜਿਹੜਾ ਆਮਦਨ ਹੋਣ ਉਹ ਬੱਤੀ ਲੱਖ ਕਰੋੜ ਹੋਣ ਦੀ ਉਮੀਦ ਹੈ ਤੇ ਪੰਦਰਾਂ ਪੁਆਇੰਟ ਚੌਦਾਂ ਲੱਖ ਕਰੋੜ ਦਾ ਇਹਦੇ ਵਿੱਚ ਘਾਟਾ ਹੈ। ਇਹਦੇ ਨਾਲ ਸਾਰੇ ਇਹ ਜਿਹੜੇ ਪ੍ਰਾਥਮਿਕਤਾਵਾਂ ਨੇ ਪੂਰੀਆਂ ਕਰਨੀਆਂ ਨੇ।
ਹੂੰ
ਜੇ ਆਪਾਂ ਖੇਤੀ ਦੀ ਗੱਲ ਕਰੀਏ, ਜਿੱਥੇ ਜਿਹੜੀ ਕਿ ਪੰਜਾਬ ਲਈ ਬਹੁਤ ਮਹੱਤਵਪੂਰਨ ਹੈ, ਤੇ ਪੰਜਾਬ ਜਿਹੜਾ ਦੋ ਤਿੰਨ ਪੱਖਾਂ ਤੋਂ ਮਹੱਤਵਪੂਰਨ ਹੈ।
ਹੂੰ
ਇੱਕ ਤਾਂ ਇਹ ਹੈ ਕਿ ਪੰਜਾਬ ਛੋਟੀ ਸਟੇਟ ਹੈ ਤੇ ਫੂਡ ਸਿਕਿਉਰਿਟੀ ਪ੍ਰੋਵਾਈਡ ਕਰ ਰਹੀ ਹੈ ਨੇਸ਼ਨ ਨੂੰ, ਪਰ ਪੰਜਾਬ ਦੀ ਆਪਣੀ ਜਿਹੜੀ ਇਕਨੋਮੀ ਹੈ ਉਹ ਡਾਵਾਂਡੋਲ ਹੈ।
ਹੂੰ
ਪੰਜਾਬ ਦਾ ਜਿਹੜਾ ਪਾਣੀ ਧਰਤੀ ਹੇਠਲਾ ਉਹ ਮੁੱਕ ਰਿਹਾ ਹੈ ਜਾਂ ਬਹੁਤ ਡੂੰਘਾ ਜਾ ਰਿਹਾ ਤੇ ਉਹਨੂੰ ਕੱਢਣ ਲਈ ਸਾਨੂੰ ਬਹੁਤ ਐਨਰਜੀ ਲਾਉਣੀ ਪੈ ਰਹੀ ਹੈ। ਔਰ ਸਟੱਡੀਜ਼ ਇਹ ਕਹਿ ਰਹੀਆਂ ਨੇ ਕਿ ਆਉਣ ਵਾਲੇ ਕੁਝ ਸਾਲਾਂ 'ਚ ਪੰਜਾਬ ਦੇ ਵਿੱਚ ਪਾਣੀ ਦੀ ਬਹੁਤ ਸੀਰੀਅਸ ਕਿੱਲਤ ਹੋਣ ਜਾ ਰਹੀ ਹੈ। ਤੇ ਅਸੀਂ ਉਮੀਦ ਕਰਦੇ ਸੀ ਕਿ ਪੰਜਾਬ ਦੇ ਪਾਣੀ ਦੀ ਸਮੱਸਿਆ ਦਾ ਜਿਹੜਾ ਡੂੰਘਾ ਜਾ ਰਿਹਾ ਉਹਦੇ ਲਈ ਕੋਈ ਬਜਟ ਵਿੱਚ ਇਹਦੇ ਵਿੱਚ ਪ੍ਰਾਵਧਾਨ ਹੁੰਦਾ, ਪਰ ਉਹ ਨਜ਼ਰ ਨਹੀਂ ਆਇਆ। ਪੰਜਾਬ ਨੂੰ ਇਸ ਵੇਲੇ ਲੋੜ ਹੈ ਕ੍ਰੌਪ ਡਿਵਰਸਿਫਿਕੇਸ਼ਨ ਦੀ, ਪੰਜਾਬ ਨੂੰ ਇਸ ਵੇਲੇ ਲੋੜ ਹੈ ਕਿ ਰੇਨ ਵਾਟਰ ਹਾਰਵੈਸਟਿੰਗ ਤੇ ਪੈਸਾ ਖਰਚ ਕਰਨ ਦੀ ਲੋੜ ਹੈ, ਪੰਜਾਬ ਨੂੰ ਵਾਟਰ ਕੰਜ਼ਰਵੇਸ਼ਨ ਦੀ ਲੋੜ ਹੈ।
ਹੂੰ
ਉਹਦੇ ਵਿੱਚ ਸੰਬੰਧ 'ਚ ਕੋਈ ਜਿਹੜਾ ਨਜ਼ਰ ਨਹੀਂ ਆਇਆ। ਦੂਜਾ ਜਿਹੜਾ ਇਸ਼ੂ ਪੰਜਾਬ ਦਾ ਬਹੁਤ ਵੱਡਾ, ਪੰਜਾਬ ਦੇ ਕਿਸਾਨਾਂ ਦਾ ਤੇ ਦੇਸ਼ ਦੇ ਸਮੁੱਚੇ ਕਿਸਾਨਾਂ ਦਾ, ਉਹ ਇਹ ਸੀ ਕਿ ਸਾਡਾ ਕਰਜ਼ਾ ਮਾਫ ਕਰੋ।
ਹੂੰ
ਕਰਜ਼ਾ ਮਾਫੀ ਦੀ ਕੋਈ ਗੱਲ ਹੀ ਨਹੀਂ ਕੀਤੀ ਗਈ, ਪ੍ਰੋਵੀਜ਼ਨ ਰੱਖਣੀ ਤਾਂ ਦੂਰ ਦੀ ਗੱਲ ਹੈ। ਐਮਐਸਪੀ ਦੀ ਵਿੱਤ ਮੰਤਰੀ ਨੇ ਗੱਲ ਜ਼ਰੂਰ ਕੀਤੀ ਹੈ ਕਿ ਅਸੀਂ ਦੇਖੋ ਪਿਛਲੇ ਕਾਸਟ ਪਲੱਸ ਪੰਜਾਹ ਪਰਸੈਂਟ ਦੇ ਦਿੱਤਾ, ਪਰ ਕਿਸਾਨਾਂ ਦੀ ਮੰਗ ਤਾਂ ਸਵਾਮੀਨਾਥਨ ਪਲੱਸ ਐਮਐਸਪੀ ਦੀ, ਜਿਹਦੇ ਵਿੱਚ ਸੀ ਟੂ ਪਲੱਸ ਪੰਜਾਹ ਪਰਸੈਂਟ ਹੈ ਔਰ ਐਮਐਸਪੀ ਲੀਗਲ ਕਰਦੀ। ਚਲੋ ਬਜਟ ਨੇ ਲੀਗਲ ਤਾਂ ਨਹੀਂ ਕਰਨੀ, ਲੀਗਲ ਤਾਂ ਪਾਰਲੀਮੈਂਟ 'ਚ ਹੋਣੀ ਹੈ, ਪਰ ਐਮਐਸਪੀ ਦੇ ਬਾਰੇ ਉਸ ਤਰ੍ਹਾਂ ਜ਼ਿਕਰ ਜਿਹੜਾ ਉਹ ਨਹੀਂ ਕੀਤਾ। ਜਿਹੜੀ ਤੁਸੀਂ ਗੱਲ ਕੀਤੀ ਕਿ ਓਵਰਆਲ
ਜੀ
ਹਿੰਦੁਸਤਾਨ ਦੇ ਵਿੱਚ ਪਿੰਡਾਂ ਦੇ ਵਿੱਚ ਸੱਤਰ ਮਤਲਬ ਸਤਾਹਠ ਪਰਸੈਂਟ ਆਬਾਦੀ ਜਿਹੜੀ ਅਜੇ ਵੀ ਪਿੰਡਾਂ 'ਚ ਰਹਿ ਰਹੀ ਹੈ, ਤੇ ਸਤਾਹਠ ਪਰਸੈਂਟ ਆਬਾਦੀ ਲਈ ਬਜਟ ਕਿੰਨਾ ਰੱਖਿਆ ਗਿਆ? ਦੋ ਪੁਆਇੰਟ ਅੱਠ ਛੇ ਲੱਖ ਕਰੋੜ ਜਿਹੜਾ ਹੈ ਉਹ ਰੂਰਲ ਡਿਵੈਲਪਮੈਂਟ ਲਈ ਤੇ ਇੱਕ ਪੁਆਇੰਟ ਬਵੰਜਾ ਲੱਖ ਕਰੋੜ ਖੇਤੀ ਲਈ ਰੱਖਿਆ ਗਿਆ। ਇਹ ਬਜਟ ਹੈ ਔਰ ਸਤਾਹਠ ਪਰਸੈਂਟ ਲੋਕਾਂ ਲਈ ਇੰਨਾ ਬਜਟ ਹੈ ਅਠਤਾਲੀ ਲੱਖ ਕਰੋੜ। ਹੁਣ ਤੁਸੀਂ ਇਹਦੇ ਚੋਂ ਆਪ ਹਿਸਾਬ ਲਾ ਲਓ ਕਿ ਇਹ ਸਟੇਟਾਂ ਨੂੰ ਕੀ ਮਿਲੇਗਾ ਤੇ ਪੰਜਾਬ ਵਰਗੀ ਸਟੇਟ ਨੂੰ ਜਿਹੜਾ ਉਹਦੇ ਵਿੱਚ ਕੀ ਮਿਲੇਗਾ। ਔਰ ਪੰਜਾਬ ਦੇ ਵਿੱਚ ਇੱਕ ਹੋਰ ਮੁੱਦਾ ਜਿਹੜਾ ਕਿ ਹੋਣਾ ਚਾਹੀਦਾ ਸੀ, ਵੈਸੇ ਕਿਸੇ ਬਜਟ ਵਿੱਚ ਵੀ ਪਹਿਲਾਂ ਉਸ ਤਰ੍ਹਾਂ ਨਹੀਂ ਲਿਆ ਗਿਆ, ਮੈਨੂੰ ਨਹੀਂ ਲੱਗਦਾ ਕਿ ਪੰਜਾਬ ਸਰਕਾਰ ਨੇ ਇੱਕ ਮੁੱਦਾ ਉਠਾਇਆ ਪੁਰਾਣੀਆਂ ਜਾਂ ਇਹਨਾਂ ਨੇ ਕਿ ਨਹੀਂ, ਉਹ ਹੈ ਰੇਲਵੇ ਲਾਈਨ ਮਿਸਿੰਗ ਬਹੁਤ ਹੈ, ਮਿਸਿੰਗ ਲਿੰਕ ਹੈ।
ਹੂੰ
ਜਿਵੇਂ ਫੋਰ ਐਗਜ਼ਾਮਪਲ ਜਿਵੇਂ ਆਪਣਾ ਬਿਆਸ ਤੋਂ ਕਾਦੀਆਂ ਤੱਕ ਦਾ ਲਿੰਕ ਹੈ, ਜਾਂ ਰਾਜਪੁਰੇ ਤੋਂ ਮੋਹਾਲੀ ਤੱਕ ਦਾ ਲਿੰਕ ਹੈ, ਜਾਂ ਹੋਰ ਇੱਦਾਂ ਛੇ ਸੱਤ ਲਿੰਕ ਨੇ ਜਿਹੜੇ ਕਿ ਕਈ ਦਹਾਕਿਆਂ ਤੋਂ ਪੰਜਾਬ 'ਚ ਰੇਲਵੇ ਲਾਈਨ ਇੱਕ ਇੰਚ ਵੀ ਨਹੀਂ ਵਿਸੀ। ਉਹ ਜਿਹੜਾ ਉਸ ਦਾ ਮੁੱਦਾ ਹੋਣਾ ਚਾਹੀਦਾ ਸੀ। ਇਸ ਤਰ੍ਹਾਂ ਹੋਰ ਮੁੱਦੇ ਜਿਹੜੇ ਆ ਉਹ ਹੋਣੇ ਚਾਹੀਦੇ ਸੀ। ਤੇ ਓਵਰਆਲ ਜਿਹੜਾ ਇਕਾਨਮੀ ਦਾ ਮੁੱਦਾ ਹੈ ਉਹ ਰੁਜ਼ਗਾਰ, ਬੇਰੁਜ਼ਗਾਰੀ ਦਾ ਮੁੱਦਾ ਬਹੁਤ ਸੀਰੀਅਸ ਹੈ।
ਹੂੰ ਜੀ ਜੀ
ਹਿੰਦੁਸਤਾਨ ਦੇ ਲੈਵਲ ਤੇ ਕੋਈ ਅਠਾਰਾਂ ਵੀਹ ਪਰਸੈਂਟ ਸਾਡਾ ਯੂਥ ਜਿਹੜਾ ਉਹ ਬੇਰੁਜ਼ਗਾਰ ਹੈ, ਤੇ ਜਿਹੜਾ ਬਾਰੁਜ਼ਗਾਰ ਵੀ ਹੈ ਉਹਦੇ ਵਿੱਚੋਂ ਬਹੁਤ ਸਾਰਾ ਇਨਫਾਰਮਲ ਸੈਕਟਰ 'ਚ ਹੈ, ਜਾਂ ਜਿਹਨੂੰ ਗਿਗ ਇਕਾਨਮੀ ਕਹਿੰਦੇ ਆ, ਤੇ ਉਹਦੇ ਵਿੱਚ ਜਿਹੜੀ ਸੋਸ਼ਲ ਸਿਕਿਉਰਿਟੀ, ਜਿਹੜੀ ਸਮਾਜਿਕ ਸੁਰੱਖਿਆ ਨਾਂ ਦੀ ਕੋਈ ਚੀਜ਼ ਨਹੀਂ ਹੈ। ਉਹਨਾਂ ਦੀ ਨੌਕਰੀ ਵੀ ਸੁਰੱਖਿਅਤ ਨਹੀਂ ਤੇ ਸਮਾਜਿਕ ਸੁਰੱਖਿਆ ਨਾਂ ਦੀ ਵੀ ਕੋਈ ਚੀਜ਼ ਨਹੀਂ ਹੈ। ਜਿਹੜੀ ਰੁਜ਼ਗਾਰ ਦੇ ਮੌਕੇ ਪੈਦਾ ਕਰਨ ਦੀ ਗੱਲ ਕੀਤੀ ਗਈ ਹੈ ਉਹ ਲਘੂ ਤੇ ਛੋਟੇ ਉਦਯੋਗਾਂ ਦੇ ਵਿਕਾਸ ਕਰਕੇ ਗੱਲ ਕੀਤੀ ਗਈ ਹੈ, ਉਹਦੀਆਂ ਤਕਨੀਕੀ ਮੁਸ਼ਕਲਾਂ ਦੂਰ ਕਰਨ ਲਈ, ਉਹਦੀਆਂ ਜਿਹੜੀਆਂ ਜਿਹੜੀਆਂ ਤੁਸੀਂ ਕਹਿ ਲਓ ਕਿ ਰਿਣ ਦੀਆਂ ਮੁਸ਼ਕਲਾਂ ਦੂਰ ਕਰਕੇ, ਜਾਂ ਪ੍ਰਾਈਵੇਟ ਪਬਲਿਕ ਪ੍ਰਾਈਵੇਟ ਪਾਰਟਨਰਸ਼ਿਪ ਨਾਲ ਗੱਲ ਕੀਤੀ ਗਈ ਹੈ, ਜਾਂ ਯੂਥ ਨੂੰ ਹੁਨਰਮੰਦ ਕਰਕੇ ਉਹਨਾਂ ਨੂੰ ਰੁਜ਼ਗਾਰ ਬਾਰੁਜ਼ਗਾਰ ਬਣਾਉਣ ਦੀ ਗੱਲ ਕੀਤੀ ਗਈ ਹੈ। ਪਰ ਉਹ ਕਿੰਨਾ ਕੁ ਹੋਏਗਾ, ਜਿੰਨਾ ਵੱਡਾ ਬੇਰੁਜ਼ਗਾਰੀ ਦਾ ਸਰਾਲ ਸਾਹਮਣੇ ਹੈ ਉਹਦੇ ਵਿੱਚ ਕਿੰਨਾ ਕੁ ਹੋਏਗਾ, ਇਹ ਅਜੇ ਆਉਣ ਵਾਲੀ ਵੇਖਣ ਵਾਲੀ ਗੱਲ ਹੈ ਜੀ।
ਹੂੰ ਡਾਕਟਰ ਸਾਹਿਬ, ਕਹਿਣ ਦਾ ਭਾਵ ਕਿ ਹਿੰਦੁਸਤਾਨ ਲਾ ਲਈਏ, ਪੰਜਾਬ ਖੇਤੀ ਪ੍ਰਧਾਨ ਹੈ, ਇਹ ਸਾਰਾ ਇਹਦਾ ਇਰਦ ਗਿਰਦ ਆਲਾ ਦੁਆਲਾ ਤੇ ਨਾਲ ਦਿਹਾਤੀ ਵਿਕਾਸ, ਇਹ ਦੋ ਮਾਮਲੇ ਜਿਹੜੇ ਵੱਡੇ ਸੀ, ਇਹ ਮਤਲਬ ਉਸ ਕਦਰ ਪੈਕੇਜ ਫੰਡ ਨਹੀਂ ਇਹਨਾਂ ਵਾਸਤੇ ਜਟਾਇਆ ਗਿਆ। ਇੱਕ ਤਰ੍ਹਾਂ ਜੇਕਰ ਕਹਿ ਲਈਏ ਕਿ ਇਹ ਸਾਰੇ ਮਾਮਲੇ ਨੂੰ ਅਣਡਿੱਠ ਕੀਤਾ ਗਿਆ ਤਾਂ ਵਾਜਬ ਹੀ ਹੋਏਗਾ।
ਨਹੀਂ, ਦੇਖੋ, ਇਹ ਤਾਂ ਨਹੀਂ ਕਹਿ ਸਕਦੇ ਕਿ ਬਿਲਕੁਲ ਅਣਡਿੱਠ ਕੀਤਾ ਗਿਆ।
ਹੂੰ
ਖੇਤੀ ਬਜਟ ਦੇ ਵਿੱਚ ਜਿਹੜਾ ਉਹ ਸੈਂਤੀ ਹਜ਼ਾਰ ਕਰੋੜ ਦਾ ਵਾਧਾ ਕੀਤਾ ਗਿਆ ਇਸ ਵਾਰੀ, ਪਰ ਇਹਦੇ ਵਿੱਚ ਮਿਸਿੰਗ ਲਿੰਕ ਹੈ, ਉਹ ਇਹ ਹੈ ਕਿ ਫੂਡ ਸਬਸਿਡੀ ਬਾਰੇ ਗੱਲ ਨਹੀਂ ਇਸ ਵਾਰੀ ਕੀਤੀ ਗਈ।
ਜੀ ਜੀ
ਇਸ ਤਰ੍ਹਾਂ ਜਿਹੜੀ ਕੈਮੀਕਲ ਫਰਟੀਲਾਈਜ਼ਰ ਤੇ ਸਬਸਿਡੀ, ਉਹ ਗੱਲ ਨਹੀਂ ਕੀਤੀ ਗਈ। ਇੱਕ ਕਰੋੜ ਫਾਰਮਰਸ ਨੂੰ ਕੁਦਰਤੀ ਖੇਤੀ ਵੱਲ ਪਾਉਣ ਦੀ ਗੱਲ ਕੀਤੀ ਹੈ ਤੇ ਉਹਦੀਆਂ ਇੰਪਲੀਕੇਸ਼ਨਸ ਕੀ ਹੋਣਗੀਆਂ, ਉਹ ਕਿਹੜੇ ਫਾਰਮਰ ਹੋਣਗੇ, ਉਹਨਾਂ ਦਾ ਫਾਇਦਾ ਫਾਰਮਰ ਨੂੰ ਹੋਏਗਾ ਜਾਂ ਕੰਜ਼ਿਊਮਰ ਨੂੰ ਹੋਏਗਾ, ਉਹਦੇ ਬਾਰੇ ਅਜੇ ਕੋਈ ਗੱਲ ਨਹੀਂ, ਕਿਉਂਕਿ ਸਾਢੇ ਚੌਦਾਂ ਕਰੋੜ ਦੇ ਕਰੀਬ ਫਾਰਮਰ ਹੈ ਤੇ ਉਹਦੇ ਵਿੱਚੋਂ ਛਿਆਸੀ ਪਰਸੈਂਟ ਛੋਟੇ ਕਿਸਾਨ ਨੇ, ਪੰਜਾਬ ਵਿੱਚ ਵੀ ਹੈ।
ਹੂੰ ਹੂੰ
ਪਰ ਇਹ ਇਹ ਸਾਰੇ ਮੁੱਦਿਆਂ ਬਾਰੇ ਮਤਲਬ ਇਹ ਸਟੇਟਮੈਂਟਸ ਤਾਂ ਦਿੱਤੀਆਂ ਗਈਆਂ ਨੇ, ਪਰ ਇਹਨਾਂ ਨੂੰ ਅੰਜਾਮ ਕਿਵੇਂ ਕਰਨਾ ਹੈ, ਸਿਰੇ ਕਿਵੇਂ ਚੜਾਉਣਾ, ਉਹਦੇ ਬਾਰੇ ਅਜੇ ਬਹੁਤ। ਔਰ ਕੁਦਰਤੀ ਖੇਤੀ ਦਾ ਜਿਹੜਾ ਉਹ ਜਿਹੜਾ ਗੈਪ ਹੈ ਆਮਦਨ ਦਾ ਤੇ ਉਤਪਾਦਕਤਾ ਦਾ, ਉਹ ਵੀ ਵੇਖਣਾ ਪਏਗਾ ਕਿ ਫੂਡ ਸਿਕਿਉਰਿਟੀ ਆਪਣੇ ਆਪ 'ਚ ਇਸ਼ੂ ਹੈ ਤੇ ਅੱਜ ਵੀ ਤੁਹਾਡੀ ਜਿਹੜੀ ਇਕਿਆਸੀ ਕਰੋੜ ਦੀ ਵਸੋਂ ਹੈ ਉਹਨੂੰ ਅਨਾਜ ਦੇਣਾ ਪੈ ਰਿਹਾ, ਤੇ ਇਹ ਕਿਸ ਕਿਸਮ ਦਾ ਵਰਤਾਰਾ ਹੋਏਗਾ ਆਉਣ ਵਾਲਾ ਸਮਾਂ ਹੀ ਦੱਸੇਗਾ ਜੀ।
ਹੂੰ ਹੂੰ ਕਿਸਾਨੀ ਨਾਲ ਜਿਹੜੇ ਭਖਵੇਂ ਮੁੱਦੇ ਸੀ, ਜਿਵੇਂ ਐਮ ਐਸ ਪੀ ਦੀ ਗੱਲ, ਕਰਜ਼ਾ ਮਾਫੀ, ਹੋਰ ਸਾਰਾ ਕੁਝ, ਇਹਨਾਂ ਉੱਤੇ ਇਹ ਬਜਟ ਕਰੀਬ ਆਪਾਂ ਕਹਿ ਸਕਦੇ ਹਾਂ ਕਿ ਚੁੱਪ ਹੈ।
ਅਹ ਨਹੀਂ, ਕਰੀਬਨ ਨਹੀਂ, ਬਿਲਕੁਲ ਚੁੱਪ ਹੈ। ਕਿਸਾਨੀ ਦਾ ਜਿਹੜਾ ਮੁੱਦਾ ਕਰਜ਼ਾ ਮਾਫੀ ਦਾ ਸੀ, ਉਸ ਤੇ ਬਿਲਕੁਲ ਕੋਈ ਗੱਲ ਨਹੀਂ ਕੀਤੀ ਗਈ, ਮਤਲਬ ਉਹਦਾ ਜ਼ਿਕਰ ਤੱਕ ਨਹੀਂ ਕੀਤਾ ਗਿਆ।
ਹੂੰ ਅੱਛਾ ਜੀ, ਹਾਂਜੀ। ਹੂੰ ਹੂੰ ਹੂੰ
ਕਿਸਾਨੀ ਦਾ ਤਾਂ ਇੱਕ ਵੱਡੀ ਡਿਮਾਂਡ ਚੱਲ ਰਹੀ ਸੀ, ਜਿਹੜਾ ਵੀਹ ਸੌ ਵੀਹ ਇੱਕੀ ਚ ਸੰਘਰਸ਼ ਵੀ ਕਿਸਾਨਾਂ ਨੇ ਕੀਤਾ, ਉਹਦੇ ਚ ਵੀ ਡਿਮਾਂਡ ਸੀ। ਠੀਕ ਹੈ, ਖੇਤੀ ਕਾਨੂੰਨ ਤਾਂ ਵਾਪਸ ਹੋ ਗਏ ਪ੍ਰੈਸ਼ਰ ਦੇ ਥੱਲੇ, ਪਰ ਉਹ ਜਿਹੜਾ ਖੇਤੀ ਦਾ ਜਿਹੜਾ ਸੰਕਟ ਹੈ ਉਹਦੇ ਨਾਲ ਦੂਰ ਨਹੀਂ ਹੋਇਆ।
ਹੂੰ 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 ਪੰਜਾਬ ਡਾਕਟਰ ਸਾਹਿਬ ਇੱਕ ਬਾਰਡਰ ਏਰੀਆ ਹੈ, ਬਾਰਡਰ ਏਰੀਆ ਤੇ ਸਥਿਤ ਹੈ, ਪਰ ਕੇਂਦਰ ਸਰਕਾਰ ਨੇ ਇਸ ਆਪਣੇ ਪਹਿਲੇ ਬਜਟ ਦੇ ਵਿੱਚ ਜਿਵੇਂ ਪੰਜਾਬ ਨੂੰ ਅਣਡਿੱਠ ਕੀਤਾ ਹੈ, ਆਪਾਂ ਕਹਿ ਸਕਦੇ ਹਾਂ ਕਿ ਉਸ ਕਦਰ ਪੰਜਾਬ ਦੀ ਜਿਹੜੀ ਚਾਰਾਜੋਈ ਇਸ ਬਜਟ ਨੇ ਨਹੀਂ ਕੀਤੀ। ਤਾਂ ਕੀ ਮੰਨਦੇ ਇਹਦੇ ਪਿੱਛੇ ਸਿਆਸਤ? ਉਧਰ ਆਂਧਰਾ ਪ੍ਰਦੇਸ਼ ਤੇ ਬਿਹਾਰ ਨੂੰ ਪੈਕੇਜ ਦਿੱਤੇ ਗਏ ਖੁੱਲੇ ਗੱਫੇ, ਤੇ ਕਾਂਗਰਸ ਨੇ ਕਿਹਾ ਕਿ ਇਹ ਬਜਟ ਬੇਸਿਕਲੀ ਕੁਰਸੀ ਬਚਾਓ ਹੈ। ਇਸ ਮਾਮਲੇ 'ਚ ਆਪਾਂ ਕਿਵੇਂ ਰੱਖ ਸਕਦੇ ਹਾਂ ਇਸ?
ਨਹੀਂ, ਦੇਖੋ, ਬੜਾ ਸਪਸ਼ਟ ਹੈ ਕਿ ਆਂਧਰਾ ਪ੍ਰਦੇਸ਼ ਤੇ ਬਿਹਾਰ ਤੋਂ ਸਪੋਰਟ ਲੈ ਕੇ ਸਰਕਾਰ ਬਣੀ ਹੈ।
ਜੀ ਹਾਂਜੀ ਜੀ।
ਜੋ ਸਪੋਰਟ ਨਾ ਹੁੰਦੀ ਤਾਂ ਸਰਕਾਰ ਨਹੀਂ ਸੀ ਬਣਨੀ।
ਹੂੰ
ਤੇ ਪਰ ਉਹਨਾਂ ਨੂੰ ਵੀ ਜਿਹੜਾ ਬਿਹਾਰ ਤੇ ਆਂਧਰਾ ਨੂੰ ਜੋ ਕੁਝ ਉਹ ਮੰਗ ਰਹੇ ਸੀ ਉਹਨਾਂ ਤਾਂ ਨਹੀਂ ਮਿਲਿਆ, ਪਰ ਮਿਲਿਆ ਬਹੁਤ।
ਹਾਂਜੀ
ਪੰਜਾਬ ਪੰਜਾਬ ਤਾਂ ਰਿਸੀਵਿੰਗ ਐਂਡ ਤੇ ਹੀ ਹੈ, ਪੰਜਾਬ ਉਹਨਾਂ ਦਾ ਕੋਈ ਨੁਕਸਾਨ ਨਹੀਂ, ਉਸ ਤਰ੍ਹਾਂ ਐਮਪੀਜ਼ ਦੇ ਤੌਰ ਤੇ ਕੋਈ ਵੱਡੀ ਗਿਣਤੀ ਨਹੀਂ। ਇਹ ਤਾਂ ਪੰਜਾਬ ਦੇ ਐਮਪੀਜ਼ ਨੂੰ ਚਾਹੀਦਾ ਲੋਕ ਸਭਾ ਤੇ ਰਾਜ ਸਭਾ ਦੇ ਕਿ ਉਹ ਪੰਜਾਬ ਦੇ ਮੁੱਦੇ ਉਠਾਉਣ। ਤੇ ਜਿਹੜਾ ਤੁਸੀਂ ਬਾਰਡਰ ਦੀ ਗੱਲ ਕੀਤੀ ਹੈ, ਇਹ ਬਹੁਤ ਸੀਰੀਅਸ ਮਸਲਾ ਹੈ। ਮੈਂ ਆਪ ਐਕਸਪੈਕਟ ਕਰਦਾ ਸੀ ਕਿ ਬਾਰਡਰ ਏਰੀਏ ਨੂੰ ਡਿਵੈਲਪ ਕਰਨ ਲਈ ਜ਼ਰੂਰ ਕੁਝ ਜਿਹੜੀ ਰਾਹਤ ਪੰਜਾਬ ਨੂੰ ਸਪੈਸ਼ਲ ਪੈਕੇਜ ਕੋਈ ਦਿੱਤਾ ਜਾਂਦਾ, ਜਾਂ ਵਾਹਗਾ ਬਾਰਡਰ ਟ੍ਰੇਡ ਬੰਦ ਹੈ ਦੋ ਹਜ਼ਾਰ ਉੱਨੀ ਤੋਂ, ਉਹਦੇ ਬਾਰੇ ਕੋਈ ਗੱਲ ਕੀਤੀ ਜਾਂਦੀ, ਉਹਦੇ ਬਾਰੇ ਬਿਲਕੁਲ ਗੱਲ ਨਹੀਂ ਕੀਤੀ।
ਹੂੰ
ਤੇ ਇਹ ਇਹ ਕਹਿ ਸਕਦੇ ਹਾਂ ਕਿ ਪੰਜਾਬ ਤੇ ਪੰਜਾਬ ਦੇ ਸਰਹੱਦੀ ਇਲਾਕੇ ਬਿਲਕੁਲ ਇੱਕ ਤਰ੍ਹਾਂ ਨਾਲ ਇਗਨੋਰ ਹੋਏ ਜੀ।
ਹੂੰ।
ਠੀਕ ਹੈ।
ਡਾਕਟਰ ਸਾਹਿਬ, ਇੱਕ ਛੋਟੀ ਜਿਹੀ ਗੱਲ ਇਹਦੇ ਵਿੱਚ ਕਿ ਲੋਕ ਸਭਾ ਚੋਣਾਂ ਦੇ ਵਿੱਚ ਭਾਜਪਾ ਪੰਜਾਬ ਦੇ ਵਿੱਚੋਂ ਤੇਰਾਂ ਜ਼ੀਰੋ, ਕਹਿੰਦਾ ਭਾਵ ਕਿ ਕੋਈ ਸੀਟ ਨਹੀਂ ਜਿੱਤ ਸਕੀ, ਉਹਦਾ ਖਮਿਆਜਾ ਤਾਂ ਨਹੀਂ ਦਿੱਤਾ ਗਿਆ ਸਰਕਾਰ ਨੇ ਇਸ ਲਈ?
ਨਹੀਂ, ਮੈਂ ਇਹਦੇ ਬਾਰੇ ਇਹਦੇ ਬਾਰੇ ਮੈਂ ਕੁਝ ਨਹੀਂ ਕਹਿ ਸਕਦਾ ਕਿ ਉਹਦਾ ਖਮਿਆਜਾ ਨਹੀਂ।
ਜੀ।
ਉਹ ਪੰਜਾਬ 'ਚ ਉਹਨਾਂ ਨੇ ਇੱਕ ਮੰਤਰੀ ਤਾਂ ਬਣਾਇਆ ਹੀ ਆ, ਸਟੇਟ ਮਿਨਿਸਟਰ।
ਹੂੰ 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 ਜੀ।
ਸੋ ਇਹ ਇਹਦੇ ਬਾਰੇ ਇਸ ਤਰ੍ਹਾਂ ਕਹਿਣਾ ਜਿਹੜਾ ਮੈਨੂੰ ਲੱਗਦਾ ਕਿ ਐਟਲੀਸਟ ਮੇਰੇ ਕੋਲ ਕੋਈ ਇਸ ਕਿਸਮ ਦੇ ਨਹੀਂ ਹੈ ਸਬੂਤ ਜਿਹਦੇ ਆਧਾਰ ਤੇ ਮੈਂ ਕਹਿ ਸਕਦਾ।
ਹੂੰ ਹੂੰ ਪਰ ਓਵਰਆਲ ਜਿਵੇਂ ਪੰਜਾਬ ਦੀ ਉਮੀਦ ਸੀ, ਉਹਦੇ ਤੇ ਯਾਨੀ ਕਿ ਕੇਂਦਰ ਨੇ ਉਸ ਕਦਰ ਹੰਗਾਰਾ ਨਹੀਂ ਭਰਿਆ, ਜਿਹਦੇ ਤੇ ਪੰਜਾਬ ਦੇ ਵਿੱਚ ਵੱਡੀ ਵੱਡੇ ਪੱਧਰ ਉੱਤੇ ਚਰਚਾ ਵੀ ਹੈ। ਖੈਰ, ਇਹ ਸਾਰੇ ਅੱਜ ਦਾ ਜਿਹੜਾ ਬਜਟ ਪਾਸ ਕੀਤਾ ਗਿਆ, ਕਿੱਥੇ ਓਵਰਆਲ ਸਾਰਾ ਮਾਮਲਾ ਰਿਹਾ ਤੇ Punjab ਕਿੱਥੇ ਖੜਾ ਰਿਹਾ, ਇਹ ਸਾਰੇ ਇਸ਼ੂ ਤੇ ਸਾਡੇ ਨਾਲ ਖਾਸ ਤੌਰ ਤੇ ਜੁੜੇ।
ਨਹੀਂ ਨਹੀਂ ਇਹ ਵੈਸੇ ਤਾਂ ਹਿਮਾਚਲ ਪ੍ਰਦੇਸ਼ ਨੂੰ ਤੇ ਉੱਤਰਾਖੰਡ ਨੂੰ ਛੱਡ ਕੇ ਤੇ ਉਹ ਬਿਹਾਰ ਤੇ ਉਹ ਛੱਡ ਕੇ ਬਾਕੀ ਸਟੇਟਾਂ ਦਾ ਵੀ ਕੋਈ ਕੁਝ ਬਹੁਤਾ ਜ਼ਿਕਰ ਨਹੀਂ ਹੈ, ਪਰ ਪੰਜਾਬ ਦਾ ਵੀ ਕਿਤੇ ਜ਼ਿਕਰ ਨਹੀਂ ਹੈ। ਪੰਜਾਬ ਦੇ ਵਿੱਚ ਮੈਨੂੰ ਨਹੀਂ ਲੱਗਦਾ ਕਿ ਇਸ ਬਜਟ ਚੋਂ ਜਾਂ ਕੋਈ ਸਪੈਸ਼ਲ ਰਾਹਤ ਜਾਂ ਆਮ ਰਾਹਤ ਜਿਹੜੀ ਉਹ ਮਿਲੇਗੀ। ਜੀ
ਹੂੰ ਹੂੰ ਇੱਕ ਫਸਲੀ ਵਿਭਿੰਨਤਾ ਦੀ ਵੱਡੀ ਗੱਲ ਸੀ ਅੱਜ ਪੰਜਾਬ ਦੇ ਜਿਹੜੇ ਵਿੱਤ ਮੰਤਰੀ ਨੇ, ਉਹਨਾਂ ਨੇ ਕਿਹਾ ਸੀ ਬਕਾਇਦਾ ਵਿੱਤ ਮੰਤਰੀ ਨੂੰ ਸਾਰਾ ਮਸੌਦਾ ਦਿੱਤਾ, ਸਾਨੂੰ ਪੂਰੀ ਉਮੀਦ ਸੀ, ਪਰੰਤੂ ਕੇਂਦਰ ਨੇ ਉਹਦੇ ਤੇ ਵੀ ਚੁੱਪ ਵੱਟੀ ਰੱਖੀ।
ਜੀ।
ਬਿਲਕੁਲ। ਸੋ ਇਹ ਸਨ ਸਾਡੇ ਨਾਲ ਉੱਘੇ ਅਰਥਸ਼ਾਸਤਰੀ ਤੇ ਵੱਡੇ ਜਿਹੜੇ ਸਿੱਖਿਆ ਮਾਹਰ ਪ੍ਰੋਫੈਸਰ ਡਾਕਟਰ ਰਣਜੀਤ ਸਿੰਘ ਘੁੰਮਣ ਸਾਹਿਬ। ਸੋ ਘੁੰਮਣ ਸਾਹਿਬ, ਤੁਸੀਂ ਚੈਨਲ e-Mission Punjabi ਲਈ ਆਪਣਾ ਵੱਡਮੁੱਲਾ ਸਮਾਂ ਦਿੱਤਾ, ਤੁਹਾਡਾ ਧੰਨਵਾਦ, ਸ਼ੁਕਰੀਆ।
Thank you.
E-Mission Punjabi.